ਕਿ 26 ਜਨਵਰੀ ਨੂੰ ਮਨਾਉਣ ਦੇ ਲਈ ਬਟਾਲਾ ਪੁਲਿਸ ਪੂਰੀ ਤਰ੍ਹਾਂ ਸਰਗਰਮ ਹੈ ਅਤੇ 1000 ਦੇ ਕਰੀਬ ਜਿਹੜੀ ਆ ਬਟਾਲਾ ਫੋਰਸ ਤੈਨਾਤ ਕੀਤੀ ਗਈ ਹੈ। ਅਤੇ ਬਾਰਡਰ ਏਰੀਆ ਦੇ ਦੀ ਵੀ ਅਲਰਟ ਦੀ ਗੱਲਾਂ ਕੀਤੀ ਜਾਵੇ ਅੱਜ ਜਾਂ ਥ੍ਰੈਟ ਦੀ ਗੱਲਾਂ ਕੀਤੀ ਜਾਵੇ, ਇਹ ਨਾਰਮਲ ਜਿਹੜੀ 15 ਅਤੇ 26 ਜਨਵਰੀ ਨੂੰ ਹਮੇਸ਼ਾ ਹੀ ਅਲਰਟ ਤੇ ਹੀ ਰਹਿੰਦੇ ਨੇ ਅਤੇ ਉੱਥੇ ਹੀ ਇਹਨਾਂ ਦੇ ਲਈ ਨਜਿੱਠਣ ਦੇ ਲਈ ਪੂਰੀ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਨੇ ਅਤੇ ਬਾਹਰ ਤੋਂ ਕੋਈ ਵੀ ਫੋਰਸ ਤੈਨਾਤ ਨਹੀਂ ਕੀਤੀ ਜਾਵੇਗੀ। ਇਹ ਬਟਾਲਾ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੈ ਅਤੇ 26 ਜਨਵਰੀ ਦਾ ਤਿਉਹਾਰ ਮਨਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਗੱਲਾਂ ਜਿਹੜੀਆਂ ਨੇ ਡੀਆਈਜੀ ਇੰਦਰਬੀਰ ਸਿੰਘ ਵੱਲੋਂ ਕੀਤੀਆਂ ਗਈਆਂ ਨੇ। ਆਓ ਕੀ ਕੁਝ ਕਹਿਣਾ ਹੈ ਉਹਨਾਂ ਦਾ, ਪੂਰੀ ਜਾਣਕਾਰੀ ਜਿਹੜੀ ਹੈ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਜਪੁਰ ਦੀ ਰਿਪੋਰਟ, ਬਟਾਲਾ।
ਜੀ।
ਆਡੀਓ ਪ੍ਰੋਪਰ ਆ ਰਿਹਾ ਬਾਈ? ਠੀਕ ਹੈ, ਹਾਂਜੀ ਸਰ।
ਅੱਜ ਡਿਸਟ੍ਰਿਕਟ ਬਟਾਲਾ ਦੇ ਵਿੱਚ ਮੈਂ ਆਇਆ। 26 ਜਨਵਰੀ ਦੇ ਜਿਹੜਾ ਪ੍ਰੋਗਰਾਮ ਹੋ ਰਿਹਾ ਇੱਥੇ, ਉਹਦੇ ਰਿਗਾਰਡਿੰਗ ਜੋ ਜੋ ਆਪਰੇਸ਼ਨਸ ਡਿਸਟ੍ਰਿਕਟ ਪੁਲਿਸ ਵੱਲੋਂ ਚਲਾਏ ਜਾ ਰਹੇ ਨੇ, ਜੋ ਹੈੱਡਕੁਆਰਟਰਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਾਂ ਇੱਥੋਂ ਲੋਕਲ ਪੁਲਿਸ ਆਪਣੇ ਲੈਵਲ ਤੇ ਚਲਾ ਰਹੀ ਹੈ, ਉਹਨਾਂ ਦੀ ਸੁਪਰਵਿਜ਼ਨ ਵਾਸਤੇ ਮੈਂ ਡਿਸਟ੍ਰਿਕਟ ਬਟਾਲਾ ਅੱਜ ਪਹੁੰਚਿਆ। ਐਸਐਸਪੀ ਸੁਹੇਲ ਮੀਰ ਔਰ ਉਹਨਾਂ ਦੀ ਸਾਰੀ ਡੀਓਜ਼ ਦੀ ਟੀਮ ਜਿਹੜੀ ਉਹ ਇੱਥੇ ਹੈ ਮੇਰੇ ਨਾਲ ਹਾਜ਼ਰ। ਤੋ ਇਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਅਰੇਂਜਮੈਂਟ ਸਾਰੇ 26 ਜਨਵਰੀ ਦੇ ਰਿਗਾਰਡਿੰਗ ਕੀਤੇ ਹੋਏ ਨੇ। ਪੂਰੇ ਕੁੱਲ ਮਿਲਾ ਕੇ 1000 ਕੁ ਦੇ ਆਸ-ਪਾਸ ਦੀ ਜਿਹੜੀ ਫੋਰਸ ਹੈ ਉਹ ਤੈਨਾਤ ਕੀਤੀ ਗਈ ਹੈ ਇਸ 26 ਜਨਵਰੀ ਦੇ ਪ੍ਰੋਗਰਾਮ ਨੂੰ ਬਿਲਕੁਲ ਅੱਛੇ ਤਰੀਕੇ ਨਾਲ ਨੇਪਰੇ ਚਾੜ੍ਹਨ ਵਾਸਤੇ। ਔਰ ਰਾਤ ਦੇ ਟਾਈਮ ਤੇ ਵੀ ਘੱਟੋ ਘੱਟ 600 ਦੇ ਆਸ-ਪਾਸ ਮੁਲਾਜ਼ਮ ਜਿਹੜੇ ਨੇ ਉਹ ਤੈਨਾਤ ਕੀਤੇ ਗਏ ਨੇ। ਵੱਖ-ਵੱਖ ਡਿਊਟੀਆਂ ਦੇ ਉੱਤੇ ਗਸ਼ਤਾਂ ਲਗਾਈਆਂ ਗਈਆਂ, ਨਾਕਾਬੰਦੀ ਕੀਤੀ ਗਈ ਹੈ। ਸੋ ਕੁੱਲ ਮਿਲਾ ਕੇ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਰੈਡੀ ਹੈ 26 ਜਨਵਰੀ ਦਾ ਪ੍ਰੋਗਰਾਮ ਬਿਲਕੁਲ ਅਮਨ ਸ਼ਾਂਤੀ ਦੇ ਨਾਲ ਅੱਛੇ ਤਰੀਕੇ ਨਾਲ ਕੰਪਲੀਟ ਕਰਵਾਉਣ ਦੇ ਵਾਸਤੇ।
ਸਰ, 26 ਜਨਵਰੀ ਨੂੰ ਲੈ ਕੇ ਕੋਈ ਥ੍ਰੈਟ ਜਾਂ ਅਲਰਟ ਹੈ ਜੀ ਬਾਰਡਰ ਏਰੀਆ?
ਉਹ ਜਨਰਲ ਜਿਹੜਾ ਜੀ ਉਹ ਲੈਵਲ ਆਫ ਅਲਰਟਨੈਸ ਤਾਂ ਹਮੇਸ਼ਾ ਹੁੰਦੀ ਹੀ ਹੈ 26 ਜਨਵਰੀ, 15 ਅਗਸਤ, ਖਾਸ ਕਰਕੇ ਜਦੋਂ ਇਹ ਦੋਨੋਂ ਦਿਹਾੜਿਆਂ ਦੇ ਉੱਤੇ। ਸੋ ਉਹ ਇਸ ਵਾਰ ਵੀ ਹੈਗੇ ਨੇ, ਬਟ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਔਰ ਪੂਰੀ ਤਰ੍ਹਾਂ ਇਹਨਾਂ ਦੀ ਸਾਰੀ ਟੀਮ ਜਿਹੜੀ ਉਹ ਤਿਆਰ ਹੈ ਕਿਸੇ ਵੀ ਤਰ੍ਹਾਂ ਦੇ ਪ੍ਰੋਬਲਮ ਨੂੰ ਨਜਿੱਠਣ ਦੇ ਲਈ।
ਇਹ ਸਰ ਪਹਿਲੀ ਵਾਰੀ ਹੋ ਰਿਹਾ ਵਾ ਕਿ ਥਾਣਿਆਂ ਦੇ 9 ਵਜੇ ਤੋਂ ਬਾਅਦ ਐਂਟਰੀ ਨਹੀਂ ਹੋਣ ਦਿੰਦੇ, ਉਹ ਪਹਿਲੀ ਵਾਰੀ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
This is part of ਜਿਹੜੀ ਟਾਰਗੇਟ ਹਾਰਡਨਿੰਗ ਦੀ ਸਟ੍ਰੈਟਜੀ ਹੈ ਜੀ। ਉਹਦੇ 'ਚ ਇਸ ਤਰ੍ਹਾਂ ਨਹੀਂ ਹੈ ਕਿ ਐਂਟਰੀ ਨਹੀਂ ਹੈ, ਬਟ ਇਹ ਵੀ ਹਾਂਜੀ ਥੋੜ੍ਹਾ ਜਿਹਾ ਟਾਰਗੇਟ ਹਾਰਡਨਿੰਗ ਜ਼ਰੂਰ ਕੀਤੀ ਗਈ ਹੈ ਸੁਰੱਖਿਆ ਦੇ ਮੱਦੇਨਜ਼ਰ ਜੀ।
26 ਜਨਵਰੀ ਨੂੰ ਲੈ ਕੇ ਕੋਈ ਬਾਹਰੋਂ ਫੋਰਸ ਕੀਤੀ ਜਾ ਰਹੀ ਹੈ?
ਨਹੀਂ ਸਰ, ਡਿਸਟ੍ਰਿਕਟ ਦੀ ਡਿਸਟ੍ਰਿਕਟ ਪੁਲਿਸ ਫੋਰਸ ਜਿਹੜੀ ਹੈ ਉਹ ਆਪਣੇ ਲੈਵਲ ਤੇ ਹੀ ਤਿਆਰੀ ਕਰਵਾਈ ਜਾ ਆਪਣਾ ਤਿਆਰੀ ਕਰ ਰਹੀ ਹੈ। 26 ਜਨਵਰੀ ਦੇ ਪ੍ਰੋਗਰਾਮ ਨੂੰ ਲੈ ਕੇ 1000 ਦੇ ਆਸ-ਪਾਸ ਫੋਰਸ ਤੈਨਾਤ ਕੀਤੀ ਗਈ ਹੈ ਜੀ।
ਫੋਟੋ ਕਰਨ ਦੇ ਹੁਣ ਪਹਿਲਾਂ।
ਪਹਿਲਾਂ ਨਹੀਂ ਕੀਤੀ ਫੋਟੋ?
ਗਰੁੱਪ ਫੋਟੋ ਆ ਨਾ। ਪਿੱਛੇ ਆ ਜਾ, ਪਿੱਛੇ ਆ ਜਾ। ਕੋਈ ਗੱਲ ਨਹੀਂ।
ਮੈਂ ਬੰਦਾ ਹੈ ਹੀ ਅੱਗੇ ਨਾ, ਉਹ ਅੰਦਰ ਪ੍ਰੈਸ ਕਾਨਫਰੰਸ ਕਰਦੇ, ਫਿਰ ਮੈਂ ਕਹਿੰਦਾ ਪਹਿਲਾਂ ਗਾਣਾ ਸੁਣਾ ਦਿਓ।
ਗਾਣਾ ਸੁਣਾ ਦਿਓ, ਦੁਬਾਰਾ ਆ ਜਾਵਾਂਗੇ।
ਦੁਬਾਰਾ ਆਓ ਕਿਸੇ ਦਿਨ, ਸ਼ਾਮ ਨੂੰ ਆਓ ਕਿਸੇ ਦਿਨ ਰੱਖ
ਨਹੀਂ ਨਹੀਂ, ਬਿਲਕੁਲ।
ਗਾਣਾ ਪੈਂਡਿੰਗ ਰਹਿ ਗਿਆ।
ਗਾਣਾ ਪੈਂਡਿੰਗ ਰਹਿ ਗਿਆ।
ਸਭ ਠੀਕ ਠਾਕ ਜੀ?
ਬਹੁਤ ਵਧੀਆ ਸਰ, ਬਹੁਤ
ਵਧੀਆ। Thank you ਜੀ, thank you, thank you.
ਜਨਵਰੀ ਦੇ ਮੱਦੇਨਜ਼ਰ ਅੱਜ ਜਿਹੜੇ ਬਟਾਲਾ ਪਹੁੰਚੇ ਨੇ, ਆਪਾਂ ਗੱਲਬਾਤ ਕਰਦੇ ਹਾਂ ਕੀ ਉਹਨਾਂ।